ਮੇਰੇ ਕੋਲ ਅੱਜ ਆਹ ਇਨਸਾਨ ਆਇਆ, ਆਹ, ਇਹ ਮੈਨੂੰ ਕਹਿੰਦਾ ਵੀ ਸ਼ਹਿਦ ਮੇਰੇ ਕੋਲ ਤਾਜ਼ਾ ਚੋਇਆ ਹੋਇਆ, ਠੀਕ ਆ ਵੀ?
ਹਾਂਜੀ ਸਰ।
ਇਹ ਮੈਨੂੰ ਕਹਿੰਦਾ ਵੀ ਤਾਜ਼ਾ ਚੋਇਆ ਹੋਇਆ ਮੇਰੇ ਕੋਲ ਸ਼ਹਿਦ ਆ।
ਹਾਂਜੀ।
400 ਰੁਪਏ ਕਿਲੋ ਮੈਂ ਦਊਂਗਾ, ਠੀਕ ਆ?
ਹਾਂਜੀ, ਹਾਂਜੀ।
ਚੱਲ ਜੀ, ਮੇਰਾ ਇਹਦੇ ਨਾਲ 300 ਰੁਪਏ ਦਾ ਰੇਟ ਮੁੱਕ ਗਿਆ।
ਹਾਂਜੀ।
ਠੀਕ ਆ?
ਠੀਕ ਹੈ ਸਰ।
ਇਹ ਤੋਂ ਮੈਂ 7 ਕਿਲੋ ਸ਼ਹਿਦ ਲੈ ਲਿਆ।
ਹਾਂਜੀ।
ਤੇ 7 ਕਿਲੋ ਜੋ ਮੈਂ ਸ਼ਹਿਦ ਲਿਆ, ਮੈਂ ਉਹ ਚੈੱਕ ਕਰਾਇਆ, ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਉਹ, ਇਹਨਾਂ ਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ ਚੋਂ, ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ, ਉੱਥੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ।
ਹਾਂਜੀ। ਹਾਂਜੀ। ਨਹੀਂ, ਨਹੀਂ।
ਠੀਕ ਹੈ ਨਾ?
ਹਾਂਜੀ, ਹਾਂਜੀ।
ਫਿਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਦ ਨਹੀਂ ਹੈਗਾ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਸੱਚੀ ਗੱਲ ਆ ਨਾ ਇਹ?
ਨਹੀਂ, ਨਹੀਂ, ਸਹੀ ਹੈ ਸਰ ਜੀ।
ਫਿਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ, ਕੀ ਨਹੀਂ?
ਇਹ ਤਾਂ ਦੇਖੋ, ਇਹ ਕਹਿੰਦਾ ਵੀ ਗੁੜ ਆ, ਹੋਰ ਕੀ ਕਹਿੰਦਾ? ਬੋਲ।
ਦੇਸੀ ਗੁੜ, ਦੇਸੀ ਖੰਡ ਬਾਊ, ਪਾਣੀ ਹੈਗਾ, ਗਰਮ ਕਰਕੇ ਪਾ ਲੈਂਦੇ ਮਹਾਰਾਜ ਜੀ।
ਜਿਹੜਾ ਕੈਮੀਕਲ ਆ ਤੂੰ ਹਾਲੇ ਤੱਕ ਦੱਸਿਆ ਉਹ ਸ਼ਹਿਦ ਨਹੀਂ, ਜਿਹੜਾ ਕੈਮੀਕਲ ਆ ਤੂੰ ਹਾਲੇ ਤੱਕ ਦੱਸਿਆ ਨਹੀਂ।
ਡੱਬੇ ਵਾਲਾ ਸ਼ਹਿਦ ਵੀ ਪਾ ਲੈਂਦੇ। नहीं सर, यही है।
ਉਹ ਤੂੰ ਕੈਮੀਕਲ ਹਾਲੇ ਤੱਕ ਦੱਸਿਆ ਨਹੀਂ, ਤੂੰ ਝੂਠ ਬੋਲਦਾ।
सर, हम लोग और नहीं।
ਉਹ ਤੂੰ ਕੋਈ ਨਹੀਂ, ਚਲੋ, ਇਹਨੇ ਹਾਲੇ ਤੱਕ ਸਾਨੂੰ ਦੱਸਿਆ ਨਹੀਂਗਾ ਵੀ ਇਹ ਕਿਹੜਾ ਕੈਮੀਕਲ ਹੋਰ ਬਣਾਉਂਦਾ। ਮੇਰੇ ਕੋਲ ਆਹ ਸ਼ਹਿਦ ਪਿਆ ਜੀ, 7 ਲੀਟਰ, ਆਹ ਪੀਪੀ ਆ, ਤੇ ਹੋਰ 12, 15, 12, 10, 5, 7 ਲੀਟਰ ਹੋਰ ਪਿਆ ਮੇਰੇ ਕੋਲ। ਠੀਕ ਆ, ਇਹੀ ਆ, ਤੇਰਾ ਹੀ ਆ?
हाँ जी सर।
ਤੇ ਬਾਕੀ ਇਹ ਹੁਣ ਚੈੱਕ ਕਰਾ ਕੇ ਪਤਾ ਲੱਗੂਗਾ ਵੀ ਇਹ 'ਚ ਹੈ ਕੀ ਆ।
नहीं, नहीं सर।
ਨਹੀਂ, ਸਹੀ ਆ ਨਹੀਂ, ਉਹ ਤਾਂ ਦੇਖਾਂਗੇ ਇਹ 'ਚ ਹੈ ਕੀ ਆ।
नहीं, नहीं सर।
ਇਹ ਬੰਦੇ ਨੇ ਸਾਨੂੰ ਇੰਨਾ ਬੇਵਕੂਫ ਬਣਾਇਆ, ਸਾਨੂੰ 3 ਘੰਟੇ ਘੁਮਾਉਂਦਾ ਰਿਹਾ ਇਹ। ਕਿੰਨਾ ਟਾਈਮ ਘੁਮਾਇਆ? 3 ਘੰਟੇ।
नहीं, नहीं सर।
ਉੱਥੇ ਲੈ ਗਿਆ, ਉੱਥੇ ਲੈ ਗਿਆ, ਪਰ ਇਹ ਬੰਦੇ ਨੇ ਝੂਠ ਬੋਲਿਆ। ਬੋਲਿਆ ਨਾ ਝੂਠ?
नहीं, झूठ बोलिया सर जी।
ਤੇ ਹੁਣ ਇਹ ਸਾਡੇ ਕੋਲ ਆ।
ਤੁਸੀਂ ਇਹਦੀ ਚੈਕਿੰਗ ਕਰਾਓਗੇ ਜਿਹੜਾ ਸ਼ਹਿਦ ਇਹਨੇ ਤੁਹਾਨੂੰ ਦਿੱਤਾ?
ਹਾਂ, ਚੈਕਿੰਗ ਕਰਾਵਾਂਗੇ ਅਸੀਂ।
ਲੈਬੋਰਟਰੀ ਭੇਜੋਗੇ ਫੂਡ ਸਪਲਾਈ ਨੂੰ?
ਭੇਜਾਂਗੇ ਅਸੀਂ ਫੂਡ ਸਪਲਾਈ ਨੂੰ। ਪਰ ਤੂੰ ਦੱਸ ਦੇ ਵੀ ਮੈਂ ਗਲਤ ਹਾਂ, ਸੱਚ ਬੋਲ।
नहीं सर, मैं गलत हूँ।
ਕੋਈ ਧੱਕਾ ਤਾਂ ਨਹੀਂ ਤੇਰੇ ਨਾਲ?
नहीं, नहीं, ਅੰਕਲ ਕੋਲ ਹੈ।
ਤੈਨੂੰ ਇਹ ਵੀ ਕਿਹਾ ਸੀਗਾ ਮੈਂ ਵੀ ਬਿਨਾਂ ਪੈਸਿਆਂ ਤੋਂ ਤੂੰ ਪੈਸੇ ਲੈ ਜਾ, ਜੇ ਤੂੰ ਤੰਗ ਆ, ਗਰੀਬ ਬੰਦਾ। ਕਿਹਾ ਸੀਗਾ ਨਾ? ਨਹੀਂ, ਸੱਚ ਬੋਲ, ਕਿਹਾ ਸੀਗਾ?
नहीं, नहीं सर, सही है।
ਤੈਨੂੰ ਕਿਹਾ ਵੀ ਤੂੰ ਆਪਣੇ ਪੈਸੇ ਲੈ ਜਾ, ਪਰ ਲੋਕਾਂ ਨੂੰ ਜ਼ਹਿਰ ਨਾ ਦੇ।
ठीक है, ठीक।
ਠੀਕ ਆ ਨਾ? ਸੱਚ ਬੋਲਿਆ ਨਾ?
नहीं, नहीं सर, सही है।
ਪਰ ਤੂੰ ਹਟਿਆ ਨਹੀਂਗਾ, ਤੂੰ ਫਿਰ ਵੀ ਮੈਨੂੰ ਜ਼ਹਿਰ ਦੇ ਕੇ ਚੱਲਿਆ। 7 ਲੀਟਰ ਇਹ।
नहीं सर, मेरी ही गलती है।
7 ਲੀਟਰ ਇਹ ਤੇ ਬਾਕੀ ਤੇਰਾ ਉਹ ਆਉਂਦਾ ਤੇਰਾ ਦੂਜਾ।